ਗੁਰਦਾਸਪੁਰ ਸੈਂਟਰਲ ਜੇਲ੍ਹ ਦੇ ਵਿੱਚ ਛੱਬੀ ਜਨਵਰੀ ਨੂੰ ਹੋਈ ਦੋ ਗੁੱਟਾਂ ਦੇ ਦਰਮਿਆਨ ਲੜਾਈ ਦੇ ਵਿੱਚ ਹੁਣ ਵੱਡਾ ਅਪਡੇਟ ਸਾਹਮਣੇ ਆਇਆ ਹੈ। ਪੁਲਿਸ ਦੇ ਵੱਲੋਂ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਤੇ ਦੋਹਾਂ ਗੁੱਟਾਂ ਦੇ ਤੇਰਾਂ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਸਾਹਿਲਪ੍ਰੀਤ ਉਰਫ ਸੋਹੀ ਪੁੱਤਰ ਜਰਨੈਲ ਸਿੰਘ ਅਤੇ ਹਵਾਲਾਤੀ ਬਲਵਿੰਦਰ ਸਿੰਘ ਬੱਲੀ ਪੁੱਤਰ ਹਰਦੀਪ ਸਿੰਘ ਦਰਮਿਆਨ ਬਹਿਸਬਾਜ਼ੀ ਅਤੇ ਗਾਲੀ ਗਲੋਚ ਦਾ ਇਹ ਮਾਮਲਾ ਭਖਿਆ ਸੀ, ਜਿਨ੍ਹਾਂ ਦੇ ਵਿੱਚ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ। ਇਸ ਦੌਰਾਨ ਬਿੱਲੀ ਦੀ ਹਿਮਾਇਤ ਵਿੱਚ ਗੁਰਮੀਤ ਸਿੰਘ ਮੀਤਾ ਨਾਂ ਦਾ ਬੰਦੀ ਵੀ ਆ ਗਿਆ ਤੇ ਦੇਖਦੇ ਹੀ ਦੇਖਦੇ ਲੜਾਈ ਬਹੁਤ ਜ਼ਿਆਦਾ ਵੱਧ ਗਈ ਤਾਂ ਜੇਲ੍ਹ ਗਾਰਡ ਦੇ ਵੱਲੋਂ ਜੇਲ੍ਹ ਦਾ ਸਾਇਰਨ ਵਜਾ ਦਿੱਤਾ ਗਿਆ। ਦੱਸ ਦਈਏ ਕਿ ਲੜਾਈ ਦਰਮਿਆਨ ਇੱਕ ਹਵਾਲਾਤੀ ਗਗਨਦੀਪ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ, ਜਿਸ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਦਾਖਲ ਕਰਾਇਆ, ਜਦਕਿ ਦੋ ਹੋਰ ਹਵਾਲਾਤੀ ਮਾਮੂਲੀ ਜ਼ਖਮੀ ਹੋਏ ਸਨ। ਦੱਸ ਦਈਏ ਕਿ ਛੇ ਥਾਣਿਆਂ ਦੀ ਪੁਲਿਸ ਦੇ ਵੱਲੋਂ ਮੌਕੇ ਤੇ ਜੇਲ੍ਹ ਵਿੱਚ ਪਹੁੰਚ ਕੇ ਹਾਲਾਤ ਤੇ ਕਾਬੂ ਪਾਇਆ ਗਿਆ ਸੀ। ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਜੇਲ੍ਹ ਦੇ ਵਿੱਚ ਬੰਦ ਤੇਰਾਂ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਉਹ ਕਰ ਦਿੱਤੀ ਹੈ ਜੀ, ਜਿਹਦੇ ਵਿੱਚ ਗਗਨ ਤੇ ਮੀਤਾ ਤੇ ਸੋਹੀ ਹੋਣੀ ਸੀ। ਇਹਨਾਂ ਦੇ ਖਿਲਾਫ ਜਿਹੜਾ ਗਰੁੱਪ ਸੀ, ਆਪਸ 'ਚ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਸੀ, ਜਿਸ ਕਰਕੇ ਇਹਨਾਂ ਦੀ ਆਪਸ 'ਚ ਉੱਥੇ ਹੱਥ ਦੇ ਅੰਦਰ ਲੜਾਈ ਹੋਈ, ਜਿਨ੍ਹਾਂ ਨੂੰ ਹੁਣ ਪ੍ਰੋਟੈਕਸ਼ਨ ਤੇ ਲਿਆ ਕੇ ਜੋ ਅਗਲੇਰੀ ਪੁੱਛਗਿੱਛ ਵਿੱਚ ਜੋ ਵੀ ਸਾਹਮਣੇ ਆਊਗਾ, ਉਹ ਅਮਲ ਵਿੱਚ ਲਿਆਂਦਾ ਜਾਊਗਾ।
ਕਿੰਨੇ ਅ, ਬੰਦੇ ਜ਼ਖਮੀ ਹੋਏ ਸੀ?
ਜ਼ਖਮੀ ਤੇ ਦੋ ਤਿੰਨ ਬੰਦੇ ਸੀ ਜੀ, ਤੇ ਲੇਕਿਨ ਇਹ ਜਿਹੜੇ ਲੜਨ ਵਾਲੇ ਸੀ ਉਹ 'ਚ ਦਸ ਬਾਰਾਂ ਜਣੇ ਸੀ।
ਦੋਨੋਂ ਤਰ੍ਹਾਂ ਦੇ ਜ਼ਖਮੀ?
ਦੋਨੇ ਤਰ੍ਹਾਂ ਦੇ ਜ਼ਖਮੀ ਸੀ।
ਗਗਨ ਜਿਹੜਾ ਗੰਭੀਰ ਜ਼ਖਮੀ ਸੀ, ਇਹਦੇ ਤੇ ਕਿੰਨੇ ਹਮਲਾ ਕੀਤਾ ਸੀ?
ਇਹ ਸੋਹੀ ਹੈ ਉਹਨਾਂ ਨੇ ਕੀਤਾ ਸੀ ਜੀ।
ਕਿਹੜੇ ਕਿਹੜੇ ਗਰੁੱਪ ਹੈ ਦੋ?
ਇਹ ਜੀ ਅ, ਜਿੱਦਾਂ ਲੋਕਲ ਇੱਥੇ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਗਰੁੱਪ ਨੇ, ਸੋਹੀ ਗਰੁੱਪ ਤੇ ਮੀਤਾ ਗਰੁੱਪ, ਉਹਦਾ ਕੋਈ ਕੋਈ ਵੱਡਾ ਗਰੁੱਪ ਨਹੀਂ ਹੈਗਾ ਜੀ।
ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਪੁਲਿਸ?
ਤੇਰਾਂ ਬੰਦੇ ਦੇ ਖਿਲਾਫ ਹੋਏ।
ਕੋਈ ਗੈਂਗਸਟਰਾਂ ਗੂੰਗਸਟਰਾਂ ਨਾਲ ਹੈ ਕੋਈ ਸੰਬੰਧ?
ਨਹੀਂ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਗੁਰਦਾਸਪੁਰ ਸੈਂਟਰਲ ਜੇਲ੍ਹ ਦੇ ਵਿੱਚ ਛੱਬੀ ਜਨਵਰੀ ਨੂੰ ਹੋਈ ਦੋ ਗੁੱਟਾਂ ਦੇ ਦਰਮਿਆਨ ਲੜਾਈ ਦੇ ਵਿੱਚ ਹੁਣ ਵੱਡਾ ਅਪਡੇਟ ਸਾਹਮਣੇ ਆਇਆ ਹੈ। ਪੁਲਿਸ ਦੇ ਵੱਲੋਂ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਤੇ ਦੋਹਾਂ ਗੁੱਟਾਂ ਦੇ ਤੇਰਾਂ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਸਾਹਿਲਪ੍ਰੀਤ ਉਰਫ ਸੋਹੀ ਪੁੱਤਰ ਜਰਨੈਲ ਸਿੰਘ ਅਤੇ ਹਵਾਲਾਤੀ ਬਲਵਿੰਦਰ ਸਿੰਘ ਬੱਲੀ ਪੁੱਤਰ ਹਰਦੀਪ ਸਿੰਘ ਦਰਮਿਆਨ ਬਹਿਸਬਾਜ਼ੀ ਅਤੇ ਗਾਲੀ ਗਲੋਚ ਦਾ ਇਹ ਮਾਮਲਾ ਭਖਿਆ ਸੀ, ਜਿਨ੍ਹਾਂ ਦੇ ਵਿੱਚ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ। ਇਸ ਦੌਰਾਨ ਬਿੱਲੀ ਦੀ ਹਿਮਾਇਤ ਵਿੱਚ ਗੁਰਮੀਤ ਸਿੰਘ ਮੀਤਾ ਨਾਂ ਦਾ ਬੰਦੀ ਵੀ ਆ ਗਿਆ ਤੇ ਦੇਖਦੇ ਹੀ ਦੇਖਦੇ ਲੜਾਈ ਬਹੁਤ ਜ਼ਿਆਦਾ ਵੱਧ ਗਈ ਤਾਂ ਜੇਲ੍ਹ ਗਾਰਡ ਦੇ ਵੱਲੋਂ ਜੇਲ੍ਹ ਦਾ ਸਾਇਰਨ ਵਜਾ ਦਿੱਤਾ ਗਿਆ। ਦੱਸ ਦਈਏ ਕਿ ਲੜਾਈ ਦਰਮਿਆਨ ਇੱਕ ਹਵਾਲਾਤੀ ਗਗਨਦੀਪ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ, ਜਿਸ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਦਾਖਲ ਕਰਾਇਆ, ਜਦਕਿ ਦੋ ਹੋਰ ਹਵਾਲਾਤੀ ਮਾਮੂਲੀ ਜ਼ਖਮੀ ਹੋਏ ਸਨ। ਦੱਸ ਦਈਏ ਕਿ ਛੇ ਥਾਣਿਆਂ ਦੀ ਪੁਲਿਸ ਦੇ ਵੱਲੋਂ ਮੌਕੇ ਤੇ ਜੇਲ੍ਹ ਵਿੱਚ ਪਹੁੰਚ ਕੇ ਹਾਲਾਤ ਤੇ ਕਾਬੂ ਪਾਇਆ ਗਿਆ ਸੀ। ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਜੇਲ੍ਹ ਦੇ ਵਿੱਚ ਬੰਦ ਤੇਰਾਂ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਉਹ ਕਰ ਦਿੱਤੀ ਹੈ ਜੀ, ਜਿਹਦੇ ਵਿੱਚ ਗਗਨ ਤੇ ਮੀਤਾ ਤੇ ਸੋਹੀ ਹੋਣੀ ਸੀ, ਇਹਨਾਂ ਦੇ ਖਿਲਾਫ ਜਿਹੜਾ ਗਰੁੱਪ ਸੀ, ਆਪਸ 'ਚ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਸੀ, ਜਿਸ ਕਰਕੇ ਇਹਨਾਂ ਦੀ ਆਪਸ 'ਚ ਉੱਥੇ ਹੱਥ ਦੇ ਅੰਦਰ ਲੜਾਈ ਹੋਈ, ਜਿਨ੍ਹਾਂ ਨੂੰ ਹੁਣ ਪ੍ਰੋਟੈਕਸ਼ਨ ਤੇ ਲਿਆ ਕੇ ਜੋ ਅਗਲੇਰੀ ਪੁੱਛਗਿੱਛ ਵਿੱਚ ਜੋ ਵੀ ਸਾਹਮਣੇ ਆਊਗਾ, ਉਹ ਅਮਲ ਵਿੱਚ ਲਿਆਂਦਾ ਜਾਊਗਾ।
ਕਿੰਨੇ ਅ, ਬੰਦੇ ਜ਼ਖਮੀ ਹੋਏ ਸੀ?
ਜ਼ਖਮੀ ਤੇ ਦੋ ਤਿੰਨ ਬੰਦੇ ਸੀ ਜੀ, ਤੇ ਲੇਕਿਨ ਇਹ ਜਿਹੜੇ ਲੜਨ ਵਾਲੇ ਸੀ ਉਹ 'ਚ ਦਸ ਬਾਰਾਂ ਜਣੇ ਸੀ।
ਦੋਨੋਂ ਤਰ੍ਹਾਂ ਦੇ ਜ਼ਖਮੀ?
ਦੋਨੇ ਤਰ੍ਹਾਂ ਦੇ ਜ਼ਖਮੀ ਸੀ।
ਗਗਨ ਜਿਹੜਾ ਗੰਭੀਰ ਜ਼ਖਮੀ ਸੀ, ਇਹਦੇ ਤੇ ਕਿੰਨੇ ਹਮਲਾ ਕੀਤਾ ਸੀ?
ਇਹ ਸੋਹੀ ਹੈ ਉਹਨਾਂ ਨੇ ਕੀਤਾ ਸੀ ਜੀ।
ਕਿਹੜੇ ਕਿਹੜੇ ਗਰੁੱਪ ਹੈ ਦੋ?
ਇਹ ਜੀ ਅ, ਜਿੱਦਾਂ ਲੋਕਲ ਇੱਥੇ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਗਰੁੱਪ ਨੇ, ਸੋਹੀ ਗਰੁੱਪ ਤੇ ਮੀਤਾ ਗਰੁੱਪ, ਉਹਦਾ ਕੋਈ ਕੋਈ ਵੱਡਾ ਗਰੁੱਪ ਨਹੀਂ ਹੈਗਾ ਜੀ।
ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਪੁਲਿਸ?
ਤੇਰਾਂ ਬੰਦੇ ਦੇ ਖਿਲਾਫ ਹੋਏ।
ਕੋਈ ਗੈਂਗਸਟਰਾਂ ਗੂੰਗਸਟਰਾਂ ਨਾਲ ਹੈ ਕੋਈ ਸੰਬੰਧ?
ਨਹੀਂ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ।